ਵੀਜ਼ੇ ਆ ਗਏ, ਵੀਜ਼ੇ ਆ ਗਏ, ਵੀਜ਼ੇ ਆ ਗਏ, ਵੀਜ਼ੇ। ਸੋਸ਼ਲ ਮੀਡੀਆ ਦੇ ਉੱਤੇ ਜ਼ੋਰਦਾਰ ਤਰੀਕੇ ਨਾਲ ਵੀਜ਼ੇ ਦਿਖਾਉਣ ਵਾਲੇ ਇਮੀਗ੍ਰੇਸ਼ਨ ਇੰਡਸਟਰੀ ਵਾਲੇ ਸਾਵਧਾਨ ਹੋ ਜਾਓ, ਕਿਉਂਕਿ ਹੋ ਸਕਦਾ ਹੈ ਗਾਹਕਾਂ ਦੀ ਥਾਂ ਦੇ ਉੱਤੇ ਗੈਂਗਸਟਰ ਪਹੁੰਚ ਜਾਣ, ਕਿਉਂਕਿ ਜਲੰਧਰ 'ਚ ਇੱਕ ਅਜਿਹੀ ਵਾਰਦਾਤ ਹੋਈ ਹੈ। ਜਲੰਧਰ 'ਚ ਡੈਲਟਾ ਚੈਂਬਰ ਦੇ ਬਾਹਰ ਪਾਰਕਿੰਗ 'ਚ ਖੜੀ ਇੱਕ ਗੱਡੀ ਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਇਸ ਦੇ ਨਾਲ ਹੀ ਇੱਕ ਪੋਸਟਰ ਲਾਤਾ ਗਿਆ ਜਿਸ ਦੇ ਵਿੱਚ 5 ਕਰੋੜ ਦੀ ਮੰਗ ਕੀਤੀ ਗਈ ਹੈ। ਸੋ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਇਮੀਗ੍ਰੇਸ਼ਨ ਏਜੰਟ ਕੋਲੋਂ ਪੈਸੇ ਵਸੂਲਣ ਵਾਸਤੇ ਇਹ ਗੋਲੀਆਂ ਚਲਾਈਆਂ ਗਈਆਂ। ਘਟਨਾ ਤੋਂ ਬਾਅਦ ਇਮੀਗ੍ਰੇਸ਼ਨ ਦਾ ਕਾਰੋਬਾਰ ਕਰਨ ਵਾਲਾ ਸ਼ਖਸ ਵੀ ਖਾਸਾ ਡਰਿਆ ਹੋਇਆ ਹੈ। ਇਹੀ ਵਜ੍ਹਾ ਰਹੀ ਕਿ ਕੈਮਰੇ ਦੇ ਸਾਹਮਣੇ ਉਹਨਾਂ ਨੇ ਕੋਈ ਵੀ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ, ਪਰ ਏਜੰਟ ਦੇ ਉੱਤੇ ਗੋਲੀਆਂ ਚੱਲਣ ਦੇ ਨਾਲ ਪੂਰੀ ਇੰਡਸਟਰੀ ਦੇ ਵੱਡੇ ਵੱਡੇ ਚਿਹਰੇ ਵੀ ਪਰੇਸ਼ਾਨ ਹੋ ਗਏ ਨੇ, ਕਿਉਂਕਿ ਜਲੰਧਰ ਇਮੀਗ੍ਰੇਸ਼ਨ ਇੰਡਸਟਰੀ ਦਾ ਗੜ੍ਹ ਹੈ ਤੇ ਜੇਕਰ ਜਲੰਧਰ 'ਚ ਅਜਿਹੀਆਂ ਵਾਰਦਾਤਾਂ ਹੋਣਗੀਆਂ ਤੇ ਕਿਤੇ ਨਾ ਕਿਤੇ ਘਬਰਾਹਟ ਤਾਂ ਹੋਏਗੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਝ ਹੋਇਆ ਅੱਜ ਜਲੰਧਰ 'ਚ। DainikMail Punjabi TV ਦੇ ਲਈ ਵਰਿੰਦਰ singh ਦੀ ਰਿਪੋਰਟ।
ਫਿਰ ਦਿਖਾਵਾਂਗੇ ਤਸਵੀਰਾਂ ਗੱਡੀ ਦੇ ਪਿੱਛੇ ਦੀਆਂ ਜਿੱਥੇ।
ਸਰ, ਦੱਸਿਓ ਕੀ ਮੈਟਰ ਕੀ ਸਾਰਾ?
ਏਐਸਆਈ ਸਾਹਿਬ, ਜਿਹੜੀ ਆ ਫਾਇਰਿੰਗ ਹੋਈ ਹੈ, ਕੀ ਇਹ ਪੂਰਾ ਮਾਮਲਾ ਦੱਸ ਦਿਓ ਜਰਾ।
ਸਾਡੇ ਕੋਲ ਨਾ 12, 12:15 ਇਹ ਇਨਫੋਰਮੇਸ਼ਨ ਆਈ ਆ ਕਿ ਪਾਰਕਿੰਗ ਦੇ ਵਿੱਚ ਫਾਇਰਿੰਗ ਹੋ ਗਈ ਆ। ਇੱਥੇ ਜਦੋਂ ਆਏ ਆ ਡੈਲਟਾ ਚੈਂਬਰ ਦੇ ਵਿੱਚ ਇੰਦਰਜੀਤ singh ਨਾਮਕ ਇੱਕ ਇਮੀਗ੍ਰੇਸ਼ਨ ਦਾ ਕੰਮ ਆ ਉਹਨਾਂ ਦਾ, ਤੇ ਉਹਨਾਂ ਦੱਸਿਆ ਵੀ ਮੇਰੀ ਗੱਡੀ ਪਾਰਕਿੰਗ 'ਚ ਚਿੱਟੇ ਰੰਗ ਦੀ ਖੜੀ ਸੀਗੀ ਤੇ ਲਿੰਕ ਰੋਡ ਰਾਹੀਂ ਤਿੰਨ ਮੋਨੇ, ਇੱਕ ਸਰਦਾਰ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ ਤੇ ਆਏ ਤੇ ਪਿਛਲੇ ਪਾਸੇ ਸ਼ੀਸ਼ੇ 'ਚ ਫਾਇਰ ਕਰਕੇ ਚਲੇ ਗਏ, ਫਰਾਰ ਹੋ ਗਏ।
ਤੇ ਜਦੋਂ ਗੋਲੀਆਂ ਚੱਲੀਆਂ, ਉਸ ਵਕਤ ਗੱਡੀ 'ਚ ਕੋਈ ਤੈਨਾਤ ਸੀ, ਮੌਜੂਦ ਸੀ?
ਨਹੀਂ, ਕੋਈ ਉਹਦੇ ਪਾਸੇ ਗੱਡੀ ਪਾਰਕਿੰਗ 'ਚ ਖੜੀ ਸੀ।
ਜਿਹੜੇ ਗੱਡੀ ਦੇ ਮਾਲਕ ਨੇ, ਉਹਨਾਂ ਨੇ ਦੱਸਿਆ ਕਿ ਕੋਈ ਕਿਸੇ ਨੇ ਰੰਜਿਸ਼ ਵਗੈਰਾ ਜਾਂ ਸ਼ੱਕ ਕੋਈ?
ਨਹੀਂ, ਉਹਨਾਂ ਨੇ ਹਲਤੇ ਹੁਣ ਤਸਦੀਕ ਹੁੰਦੇ ਗਾਂਹ ਤਫਤੀਸ਼ ਹੁੰਦੀ ਹੈ, ਜੋ ਵੀ ਤੁਹਾਡੇ ਸਾਹਮਣੇ ਦੱਸ।
ਸਰ, ਕਿੰਨੇ ਖੋਲ ਬਰਾਮਦ ਹੋਏ ਜੀ?
ਇਹ ਪਿਛਲੇ ਪਾਸੇ ਹੋਏ ਆ। ਸਾਡੇ ਕੋਲ ਇੱਕ ਪੇਂਦਾ ਮਿਲਿਆ ਸਿਰਫ ਕੱਲਾ ਇੱਕ, ਬਾਕੀ ਉਹਦੇ ਸ਼ੀਸ਼ਿਆਂ ਦੇ ਵਿੱਚ ਜਿਹੜੇ ਉਹ ਧੱਸੇ ਪਏ ਆ ਜੀ।
ਤੇ ਗੱਲ ਕਰੀਏ ਕਿੰਨੇ ਫਾਇਰ ਹੋਏ, ਕਿੰਨੇ?
ਦੇਖ ਸਕਦੇ ਹੋ ਮੌਕੇ ਦੇ ਜਿਹੜੇ ਖੋਲ ਹੈ ਬਰਾਮਦ ਹੋਏ ਨੇ।
ਇਹ ਤਸਦੀਕ ਕਰਨ ਦੇ ਤਿੰਨ ਕੁ ਫਾਇਰ ਹੋਏ ਆ ਤੇ ਬਾਕੀ ਜਾਂਚ ਕਰਦੇ ਆ, ਫਾਇਰ ਜਾਂਚ ਟੀਮ ਸਾਡੇ ਕੋਲ ਥਾਣੇ ਆ ਗਈ ਆ।
ਭਾਈ, ਸੀਸੀਟੀਵੀ ਹੈ ਇੱਥੇ ਜਿੱਥੋਂ ਆਰੋਪੀਆਂ ਬਾਰੇ ਪਤਾ ਲੱਗ ਸਕਦਾ ਹੈ?
ਹਾਂਜੀ, ਦੇਖੋ, ਇਹ ਤਫਤੀਸ਼ ਹੋ ਰਹੀ ਹੈ ਜੀ, ਤਫਤੀਸ਼ ਹਰੇਕ ਐਂਗਲ ਤੋਂ ਤਫਤੀਸ਼ ਹੋ ਰਹੀ ਹੈ।
ਸੀਸੀਟੀਵੀ?
ਉਸ ਤੋਂ ਬਾਅਦ ਜੋ ਸਾਹਮਣੇ ਸੱਚਾਈ ਹੈ ਤਾਂ ਦੱਸੀ ਜਾਊਗੀ ਜੀ।
ਫਾਇਰ ਪਾਰਕਿੰਗ 'ਚ ਹੋਇਆ?
ਫਾਇਰ ਉਹਦੇ ਪਿਛਲੇ ਪਾਸੇ ਤੋਂ ਆਇਆ ਫਾਇਰ।
ਇਹ ਕੀ ਕੰਮ ਕੀ ਕਰਦੇ ਨੇ ਜਿਹੜੇ?
ਇੰਦਰਜੀਤ ਨੇ ਦੱਸਿਆ
ਇਹਨਾਂ ਦਾ ਇਮੀਗ੍ਰੇਸ਼ਨ ਦਾ ਕੰਮ ਹੈ ਜੀ, ਡੈਲਟਾ ਚੈਂਬਰ ਦੇ ਵਿੱਚ ਦਫ਼ਤਰ ਇਹਨਾਂ ਦਾ।
ਨਹੀਂ, ਇੰਦਰਜੀਤ ਨੇ ਕੀ ਦੱਸਿਆ ਸੀਗਾ ਵੀ ਕਿ ਕਿੱਦਾਂ ਉਹਨਾਂ ਨੂੰ ਕਿੱਦਾਂ ਪਤਾ ਲੱਗਾ ਜਾਣ?
ਇੰਦਰਜੀਤ ਕਹਿੰਦਾ ਜਦੋਂ ਅਸੀਂ ਅੰਦਰ ਗਏ ਦਫ਼ਤਰ ਦੇ ਵਿੱਚ ਤੇ ਤਾੜ ਤਾੜ ਦੀਆਂ ਆਵਾਜ਼ਾਂ ਸੁਣੀਆਂ ਤੇ ਲੋਕੀ ਹੋਰ ਵੀ ਬੜੇ ਇਕੱਠੇ ਸੀਗੇ। ਪਾਰਕਿੰਗ ਦਾ ਇੱਕ ਮੁੰਡਾ ਸੀਗਾ, ਉਹਨੇ ਆ ਕੇ ਦੱਸਿਆ ਵੀ ਤੁਹਾਡੀ ਗੋਲੀ ਤੇ ਗੱਡੀ ਦੇ ਬੰਦੇ ਨਾਮਲੂਮ ਤੇ ਗੋਲੀਆਂ ਮਾਰ ਕੇ ਫਰਾਰ ਹੋ ਗਏ।
ਕੋਈ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕੋਈ ਲੈਟਰ ਕੋਈ ਮਿਲਿਆ ਸੀ ਬੰਪਰ ਦੇ ਉੱਤੇ?
ਨਹੀਂ, ਕੋਈ ਸਾਡੇ ਕੋਲ ਤਾਂ ਹੈ ਨਹੀਂ, ਫਿਰ ਵੀ ਉਹ ਥਾਣੇ ਗਏ ਆ, ਜੋ ਵੀ ਗੱਲ ਸਾਹਮਣੇ ਸੱਚਾਈ ਤੁਹਾਨੂੰ ਦੱਸ ਦਾਂਗੇ। ਸ਼ਾਮ ਤੱਕ ਸਾਰੀ ਕਾਰਵਾਈ ਹੋਊਗੀ।
ਸਰ, ਨਹੀਂ ਨਹੀਂ
ਕੋਈ ਸੀਸੀਟੀਵੀ ਵਗੈਰਾ ਦੇਖੀ ਤੁਸੀਂ?
ਦੇਖੋ, ਇਹ ਕਰ ਰਹੇ ਆ, ਖਾ ਲੈਣ ਦੇ ਆ। ਦੇਖੋ ਸਾਹਮਣੇ ਕੈਮਰਾ ਇੱਕ ਪੀਜ਼ਾ 24 ਵਾਲਿਆਂ ਦਾ, ਉਹ ਵੀ ਦੇਖਣ ਲੱਗੇ ਆ, ਗਾਂਹ ਕੈਮਰੇ ਜੁੜਨੇ ਅੱਗੇ।
ਨਹੀਂ ਲੱਗਦਾ ਕਿ ਸਰ ਇਹਦੇ ਪਿੱਛੇ ਕੋਈ ਰੰਜਿਸ਼ ਲੱਗਦੀ, ਕੀ ਕਾਰਨ ਕੀ ਲੱਗਦਾ ਜੀ?
ਕੁਛ ਨਹੀਂ ਦੱਸ ਸਕਦੇ।
ਉਹਨਾਂ ਨੇ ਦੱਸਿਆ ਕੋਈ ਫੋਨ ਕਾਲਸ ਵਗੈਰਾ ਆਈਆਂ, ਕੁਛ ਇੱਦਾਂ ਗੱਲ ਹੋਈ?
ਨਹੀਂ, ਕੁਛ ਨਹੀਂ ਸਰ।
ਕੀ ਨਾਮ ਹੈ ਭਾਈ ਤੁਹਾਡਾ?
ਕਿਉਂਕਿ ਟਰੈਵਲ ਏਜੰਟ ਦਾ ਕੰਮ ਕਰਦੇ ਜਾਂ ਕਿਸੇ ਦਾ ਲੈਣ ਦੇਣ ਹੋਵੇ, ਨਹੀਂ
ਟਰੈਵਲ ਏਜੰਟੀ ਦਾ ਕੰਮ ਕਰਦੇ ਆ।
ਕੀ ਨਾ
ਕੋਈ ਲੈਣ ਦੇਣ ਦਾ ਮਾਮਲਾ ਹੋਵੇ
ਨਹੀਂ, ਉਹ ਨਹੀਂ ਦੱਸ ਸਕਦੇ ਸਰ, ਉਹ ਥਾਣੇ ਗਏ ਆ।
ਨਹੀਂ, ਜਿੱਦਾਂ
ਜੀ।
ਜਿਹੜੀ ਫਾਇਰ ਸੁਖਜਾਨ ਦੀ ਜਿਹੜੀ ਟੀਮ ਆਈ ਆ, ਉਹ ਦੇਖੂਗੀ, ਜੋ ਤਫਤੀਸ਼ ਹੋਊਗੀ ਤੁਹਾਡੇ ਸਾਹਮਣੇ ਦੱਸੀ ਜਾਊਗੀ।
ਬਲਵਿੰਦਰ ਜੀ, ਜਿੱਦਾਂ ਕੌਸ਼ਲ ਇਹਨਾਂ ਨੇ ਦੱਸਿਆ, ਇੰਦਰਜੀਤ ਨੇ ਵੀ ਜਿਹੜਾ ਪੇਪਰ ਮਿਲਿਆ ਸੀ ਉਹਦੇ ਉੱਤੇ ਕੌਸ਼ਲ ਚੌਧਰੀ ਨਾਮ ਲਿਖਿਆ ਹੋਇਆ ਸੀਗਾ ਔਰ ਫਰੋਤੀ ਦੀ ਵੀ ਮੰਗ।
ਆਹ ਪੇਪਰ ਉਹ ਪਹਿਲਾਂ ਇੱਕ ਕਹਿੰਦਾ ਸ਼ੀਸ਼ੇ ਦੇ ਬਾਹਰ ਚਪਕਾ ਗਏ ਸੀਗੇ, ਉਹਦੇ ਤੇ ਕੌਸ਼ਲ ਚੌਧਰੀ ਲਿਖਿਆ ਸੀ 5 ਕਰੋੜ ਰੁਪਈਆ ਬਸ।
ਹਾਂ ਹਾਂ
ਉਹ ਤਾਂ ਫੇਕ ਹੈਗਾ, ਕਿਸੇ ਨੇ ਕੋਈ ਇੱਥੇ ਕੋਈ ਇਦਾਂ ਦੀ ਗੱਲਬਾਤ ਸਾਹਮਣੇ ਆਈ ਨਹੀਂ ਵੈਸੇ।
ਅੱਛਾ।
ਦੇਖੋ, ਬਾਕੀ ਉਹ ਗਏ ਆ ਥਾਣੇ, ਫਾਇਰ ਇੰਚਾਰਜ ਟੀਮ ਜਿਹੜੀ ਗਈ ਆ।
ਹੁਣ ਅਗਲੀ ਸਰ ਕੀ ਕਾਰਵਾਈ ਕੀਤੀ ਜਾ ਰਹੀ?
ਅਗਲੀ ਮੁਕੱਦਮਾ ਦਰਜ ਕਰਾਂਗੇ, ਤਫਤੀਸ਼ ਹੋਊਗੀ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਐਸਏ ਬਲਵਿੰਦਰ singh, ਡਿਊਟੀ ਅਫਸਰ ਥਾਣਾ ਨਵੀਂ ਬਾਰਾਦਰੀ।
ਠੀਕ ਹੈ ਜੀ। ਤੁਹਾਡੇ ਤੇ ਚਲਾਣ ਆਏ ਸੀ ਬੰਦੇ ਗੋਲੀਆਂ?
ਪਤਾ ਨਹੀਂ ਭਾਜੀ।
ਸਰ, ਕੀ ਕਾਰਨ ਕੀ ਹੈ ਜੀ?
ਸਰ, ਹੈ ਕੌਣ ਸੀ ਬੰਦੇ, ਪਤਾ ਲੱਗਾ ਕੋਈ?
ਮਾੜਾ ਦੱਸ ਤਾਂ ਦਿਓ ਜੀ, ਕੀ ਰੰਜਿਸ਼ ਕੀ ਹੈ ਜੀ?
ਦੱਸ ਦਿਓ ਮਾੜਾ
ਕੁਛ ਨਹੀਂ, ਖੜੀ ਗੱਡੀ 'ਚ ਗੋਲੀਆਂ ਚੱਲ ਗਈਆਂ ਭਾਜੀ, ਸਾਨੂੰ ਕੋਈ ਨਹੀਂ ਪਤਾ।
ਨਹੀਂ, ਖੜੀ ਕੋਈ ਤੇ ਗੱਲਬਾਤ ਹੋਊਗੀ ਸਰ।
ਕੋਈ ਚੱਕਰ ਨਹੀਂ ਹੈ ਭਾਜੀ, ਪਤਾ ਹੀ ਨਹੀਂ ਸਾਨੂੰ ਕੀ ਚੱਕਰ।
ਕਿਸੇ ਦੇ ਸ਼ੱਕ ਸਰ ਕੋਈ?
ਕਿੰਨੇ ਲੋਕ ਸੀਗੇ ਭਾਜੀ ਜਦੋਂ ਗੋਲੀਆਂ ਚੱਲੀਆਂ?
ਉਹ ਪਾਰਕਿੰਗ ਵਾਲੇ ਨੂੰ ਪਤਾ ਭਾਈ, ਅਸੀਂ ਤੇ ਅੰਦਰ ਬੈਠੇ, ਮੈਂ ਤਾਂ ਹੋਣੀ ਆ।
ਨਹੀਂ, ਚਲਾਨ ਦਾ ਕਾਰਨ ਕੀ ਹੈ ਜੀ? ਕੋਈ ਬੰਦੇ ਨਾਲ ਤੁਹਾਡੀ ਰੰਜਿਸ਼ ਹੈ ਜਾਂ ਜਾਣ
ਕਿਸੇ ਨਾਲ ਨਹੀਂ
ਗੱਡੀ 'ਚ ਉਸ ਵਕਤ ਸੀਗਾ ਕੋਈ?
ਪਹਿਚਾਣ ਉਹਨਾਂ?
ਭਾਜੀ, ਕਿਸੇ ਨਾਲ ਕੋਈ ਰੰਜਿਸ਼ ਨਹੀਂ ਭਾਜੀ। ਆਪਾਂ
ਇਹ ਕਦੋਂ ਗੱਡੀ ਖੜੀ ਕਰਕੇ?
ਭਾਜੀ, ਗੱਡੀ 'ਚ ਸੀਗਾ ਉਸ ਵਕਤ ਕੋਈ ਜਦੋਂ
ਸਿੰਪਲ 20 ਸਾਲ ਹੋ ਗਏ ਸਾਨੂੰ ਆਉਂਦੇ ਨੂੰ।
ਕੀ ਨਾਮ ਕੀ ਸਰ ਤੁਹਾਡਾ?
ਗੋਲੀਆਂ ਚੱਲੀਆਂ?
ਇੰਦਰਜੀਤ ਭਾਜੀ, ਇਮੀਗ੍ਰੇਸ਼ਨ ਦਾ ਭਾਜੀ।
ਕਾਹਦਾ ਕੰਮ ਸਰ?
ਭਾਜੀ, ਜਦੋਂ ਗੋਲੀਆਂ ਚੱਲੀਆਂ ਗੱਡੀ 'ਚ ਸੀ ਉਸ ਵਕਤ ਕੋਈ?
ਨਹੀਂ, ਕੋਈ ਨਹੀਂ ਹੈ ਭਾਜੀ, ਖੜੀ ਗੱਡੀ ਸੀ।
ਖੜੀ ਗੱਡੀ ਦੇ ਮਾਰੀਆਂ।
ਹਾਂਜੀ।
ਕੀ ਲੱਗਦਾ
ਨਹੀਂ, ਤੁਸੀਂ ਉਸ ਮੌਕੇ ਕਿੱਥੇ ਸੀਗੇ?
ਮੈਂ ਆਪਣੇ ਆਫਿਸ 'ਚ ਬੈਠਾ ਸੀ।
ਕਿੰਨੇ ਰੌਂਦ ਫਾਇਰ ਹੋਏ?
ਇਹ ਤਾਂ ਭਾਜੀ ਹੁਣ ਪਤਾ ਨਹੀਂ, ਹੁਣ ਤੇ ਫੋਰੈਂਸਿਕ ਵਾਲੇ ਦੇਖਣਗੇ।
ਬਾਈ ਜੀ, ਕੀ ਲੱਗਦਾ ਕਿੰਨੇ ਚਲਾਈਆਂ ਹੋਣਗੀਆਂ, ਤੁਹਾਨੂੰ ਕੋਈ ਸ਼ੱਕ ਕਿਸੇ ਦੇ?
I don't know ਭਾਈ।
ਕਿੰਨੀਆਂ ਕੁ ਗੋਲੀਆਂ ਚੱਲੀਆਂ, ਕਿੱਧਰ ਨੂੰ ਚੱਲੀਆਂ ਇਹ?
ਭਾਈ, ਕਿਸੇ ਦਾ ਕੋਈ ਕਾਲ ਨਹੀਂ, ਕੁਛ ਨਹੀਂ ਹੈ।
ਨਹੀਂ, ਕੋਈ ਤੁਹਾਨੂੰ ਕੋਈ ਲੱਗਦਾ ਹੈ ਕਿ ਤੁਹਾਡੇ ਨਾਲ ਕੋਈ ਰੰਜਿਸ਼ ਹੈ ਜਾਂ ਕਿਸੇ ਦੀ ਜਾਂ ਕੋਈ ਕਾਰਨ ਆ?
ਮਾੜਾ ਫਾਇਰ ਸਿੰਘ ਗੱਡੀ ਕਰਨੀ ਮਾੜਾ ਭਾਜੀ,
ਹੈ ਹੀ ਨਹੀਂ ਭਾਜੀ ਕਿਸੇ ਨਾਲ।
ਨਹੀਂ, ਗੱਡੀਆਂ ਤੇ ਇੱਥੇ ਭਾਜੀ ਬਹੁਤ ਲੱਗੀਆਂ, ਘੱਟੋ ਘੱਟ ਪਾਰਕਿੰਗ 'ਚ 50 ਗੱਡੀ ਲੱਗੀ, ਤੁਹਾਡੀ ਗੱਡੀ
ਫਾਇਰ ਸਿੰਘ ਜਾਂਚ
ਕੁਛ ਨਹੀਂ ਹੈਗਾ ਭਾਜੀ।
ਤੇ ਕੋਈ ਗੋਲੀਆਂ ਟਾਰਗੇਟ ਕੀਤੀਆਂ ਗਈਆਂ ਜੀ?
ਆਇਆ, ਮਾੜਾ ਫਾਇਰ ਸਿੰਘ ਜਾਂਚ ਲਈ ਕਰਨੀ ਗੱਡੀ।
ਭਾਜੀ, ਇਹ ਤਾਂ ਹੁਣ ਪੁਲਿਸ ਵਾਲੇ ਕਰਨਗੇ ਭਾਈ, ਉਹੀ ਦੱਸਣਗੇ। ਚਲੋ ਠੀਕ ਹੈ ਭਾਈ, okay, thank you very much.
ਉਹ ਦੇਖੀ ਹੌਲੀ ਹੌਲੀ।